ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ bread pakoda. ਬਿਲਕੁਲ ਹਲਵਾਈ ਸਟਾਈਲ ਆਪਾਂ bread pakoda ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, bread pakoda ਬਣਾਉਣ ਲਈ ਪਹਿਲਾਂ ਆਪਾਂ ਥੋੜਾ ਜਿਹਾ ਸਾਬਤ ਧਨੀਆ ਲੈ ਕੇ 4-5 ਹਰੀਆਂ ਮਿਰਚਾਂ ਤੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਲੈ ਕੇ ਇਹਨੂੰ ਆਪਾਂ ਕੁੱਟ ਲਾਂਗੇ। ਲਓ ਜੀ, ਇਹਨਾਂ ਨੂੰ ਕੁੱਟ ਕੇ ਆਪਾਂ ਹੁਣ ਸਾਈਡ ਤੇ ਕਰ ਦਾਂਗੇ। ਹੁਣ ਆਪਾਂ ਸਟਫਿੰਗ ਤਿਆਰ ਕਰ ਲਾਂਗੇ। ਇਹਦੇ ਲਈ ਪਹਿਲਾਂ ਆਪਾਂ ਪੈਨ ਦੇ ਵਿੱਚ ਥੋੜਾ ਜਿਹਾ ਆਇਲ ਪਾਵਾਂਗੇ। ਲਓ ਜੀ, ਆਇਲ ਨੂੰ ਆਪਾਂ ਥੋੜਾ ਜਿਹਾ ਹੁਣ ਗਰਮ ਹੋਣ ਦੇਵਾਂਗੇ। ਲਓ ਜੀ, ਆਇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ। ਇਹ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਆਪਾਂ ਹੁਣ ਹਲਕਾ ਬਰਾਊਨ ਕਰ ਲਾਂਗੇ। ਲਓ ਜੀ, ਪਿਆਜ਼ ਨੂੰ ਹਲਕਾ ਬਰਾਊਨ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਮਸਾਲੇ ਐਡ ਕਰ ਲਾਂਗੇ। ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ, ਲਾਲ ਮਿਰਚਾਂ, ਸਵਾਦ ਅਨੁਸਾਰ ਨਮਕ। ਲਓ ਜੀ, ਇਹਨੂੰ ਹੁਣ ਮਿਕਸ ਕਰਕੇ ਗੈਸ ਬੰਦ ਕਰ ਦਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹ ਆਪਾਂ ਉਬਲੇ ਹੋਏ ਆਲੂ ਲਏ, ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ, ਇਹ ਵਿੱਚ ਪਾ ਦਾਂਗੇ। ਹੁਣ ਇਹਨਾਂ ਨੂੰ ਆਪਾਂ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ, ਇਸ ਤਰ੍ਹਾਂ ਹੱਥਾਂ ਤੇ ਰਗੜ ਕੇ। ਥੋੜਾ ਜਿਹੀ ਇਹ 'ਚ ਆਪਾਂ ਪਾਵਾਂਗੇ ਕਸਤੂਰੀ ਮੇਥੀ, ਇੱਕ ਚਮਚਾ ਜੋ ਆਪਾਂ ਲਸਣ ਤੇ ਹਰੀਆਂ ਮਿਰਚਾਂ ਤੇ ਸਾਬਤ ਧਨੀਏ ਦਾ ਪੇਸਟ ਬਣਾਇਆ ਸੀ ਉਹ ਪਾ ਲਾਂਗੇ। ਇਹਦੇ ਵਿੱਚ ਨਿੰਬੂ ਨਿਚੋੜ ਦਾਂਗੇ, ਇਹਦੇ ਬੀਜ ਕੱਢ ਕੇ ਆਪਾਂ ਫਿਰ ਇਹਦੇ ਵਿੱਚ ਨਿਚੋੜ ਦਾਂਗੇ। ਜੇਕਰ ਤੁਸੀਂ ਆਮਚੂਰ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ, ਨਹੀਂ ਤਾਂ ਇਸੇ ਤਰ੍ਹਾਂ ਨਿੰਬੂ ਵੀ ਪਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਆਪਾਂ ਇੱਕ ਨਿੰਬੂ ਪਾ ਲਾਂਗੇ ਇਹਦੇ 'ਚ। ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਆਲੂਆਂ ਦੀ ਸਟਫਿੰਗ ਆਪਣੀ ਤਿਆਰ ਹੋ ਗਈ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਲਓ ਜੀ, ਇੱਧਰ ਹੁਣ ਆਪਾਂ ਬੇਸਨ ਦਾ ਬੈਟਰ ਤਿਆਰ ਕਰ ਲਾਂਗੇ। ਉਹਦੇ ਲਈ ਆਪਾਂ ਪਹਿਲਾਂ 2 ਕੌਲੀਆਂ ਬੇਸਨ ਦੀਆਂ ਲਵਾਂਗੇ।
ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ, ਇਸ ਤਰ੍ਹਾਂ ਹੱਥਾਂ ਤੇ ਰਗੜ ਕੇ। ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਜਿਹੜਾ ਆਪਾਂ ਪੇਸਟ ਤਿਆਰ ਕਰਿਆ ਸੀ ਉਹ ਪਾਵਾਂਗੇ ਇਹਦੇ 'ਚ। ਹੁਣ ਆਪਾਂ ਇਹਦੇ 'ਚ ਮਸਾਲੇ ਐਡ ਕਰਾਂਗੇ। ਗਰਮ ਮਸਾਲਾ, ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਹਲਦੀ ਪਾਊਡਰ, ਲਾਲ ਮਿਰਚ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ। ਜੇਕਰ ਸੀਜ਼ਨ ਦੇ ਹਿਸਾਬ ਨਾਲ ਹਰਾ ਧਨੀਆ ਹੈਗਾ ਤਾਂ ਤੁਸੀਂ ਇਹਦੇ ਵਿੱਚ ਉਹ ਵੀ ਮਿਕਸ ਕਰ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਤਿਆਰ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਕੇਰਾ ਸੰਘਣਾ ਬੈਟਰ ਤਿਆਰ ਕਰਕੇ ਇਹਨੂੰ ਆਪਾਂ 5 ਮਿੰਟਾਂ ਲਈ ਹੁਣ ਸੈੱਟ ਹੋਣ ਲਈ ਸਾਈਡ ਤੇ ਰੱਖ। ਲਓ ਜੀ, ਵਾਈਟ ਬ੍ਰੈਡ ਲੈ ਕੇ ਇਹਨਾਂ ਦੇ ਉੱਪਰ ਹੁਣ ਆਪਾਂ ਜੋ ਸਟਫਿੰਗ ਤਿਆਰ ਕਰੀਏ ਉਹਨੂੰ ਚੰਗੀ ਤਰੀਕੇ ਨਾਲ ਸੈੱਟ ਕਰ ਲਾਂਗੇ। ਸਟਫਿੰਗ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਆਪਾਂ ਦੂਸਰਾ ਬ੍ਰੈਡ ਉੱਪਰ ਰੱਖ ਦਾਂਗੇ। ਇਸ ਤਰ੍ਹਾਂ ਹਲਕਾ ਜਿਹਾ ਪ੍ਰੈਸ ਕਰ ਦਿਆਂਗੇ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਲਾਂਗੇ ਜਿਹੜਾ ਆਪਾਂ ਬੇਸਨ ਦਾ ਬੈਟਰ ਤਿਆਰ ਕਰਿਆ। ਇਹ ਨਾ ਹੀ ਆਪਾਂ ਜ਼ਿਆਦਾ ਪਤਲਾ ਕਰਾਂਗੇ ਤੇ ਨਾ ਹੀ ਜ਼ਿਆਦਾ ਆਪਾਂ ਸੰਘਣਾ ਰੱਖਾਂਗੇ। ਇਸ ਤਰ੍ਹਾਂ ਦਾ ਆਪਾਂ ਬੈਟਰ ਤਿਆਰ ਕਰ ਲਾਂਗੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਆਪਾਂ ਉਦੋਂ ਪਾਉਣਾ ਜਦੋਂ ਆਪਣਾ ਆਇਲ ਗਰਮ ਹੋ ਜੇ। ਆਪਾਂ ਇਹਦੇ 'ਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ। ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਲਓ ਜੀ, ਆਪਣਾ ਆਇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬ੍ਰੈਡ ਜਿਹੜੇ ਆਪਣੇ ਉਹ ਫਰਾਈ ਕਰ ਲਾਂਗੇ। ਇਸ ਤਰ੍ਹਾਂ ਬ੍ਰੈਡ ਨੂੰ ਬੇਸਨ ਦੇ ਬੈਟਰ ਵਿੱਚ ਡਿਪ ਕਰਕੇ ਇਹਨੂੰ ਆਪਾਂ ਆਇਲ ਦੇ ਵਿੱਚ ਫਰਾਈ ਕਰ ਲੈਣਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਹਾਫ ਫਰਾਈ ਕਰ ਲਾਂਗੇ। ਇਹਨੂੰ ਪੂਰੇ ਤਰੀਕੇ ਨਾਲ ਫਰਾਈ ਨਹੀਂ ਕਰਦੇ, ਇਹਨੂੰ ਆਪਾਂ ਕੇਰਾਂ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਆਪਾਂ ਦੂਸਰਾ ਬ੍ਰੈਡ ਹਾਫ ਫਰਾਈ ਕਰਕੇ ਰੱਖ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਹਾਫ ਫਰਾਈ ਕਰ ਲਈ। ਹੁਣ ਇਹਨੂੰ ਆਪਾਂ ਕੱਟ ਕਰ ਲਾਂਗੇ।
ਲਓ ਜੀ, ਇਸ ਤਰ੍ਹਾਂ ਆਪਾਂ ਕੱਟ ਕਰ ਲਿਆ ਇਹ। ਇਹਨਾਂ ਨੂੰ ਤੁਸੀਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਫੁੱਲ ਫਰਾਈ ਕਰ। ਲਓ ਜੀ, ਆਪਾਂ ਇਹਨੂੰ ਹੁਣ ਫਰਾਈ ਕਰ ਲਾਂਗੇ। ਲਓ ਜੀ, bread pakoda ਬਣ ਕੇ ਆਪਣੇ ਬਿਲਕੁਲ ਤਿਆਰ ਆ। ਬਹੁਤ ਹੀ ਵਧੀਆ ਬਣਿਆ ਇਹ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।